ਹਾਂਜੀ, Kashmir ਘੁੰਮਦੇ ਘੁੰਮਦੇ ਗੱਡੀ ਖਿੱਚੀ ਹੈ ਅੱਜ Srinagar ਤੋਂ Sonmarg ਵੱਲ ਨੂੰ। ਤੇ Sonmarg ਨੂੰ ਜਾਂਦੇ ਜਾਂਦੇ ਜਦੋਂ ਗੰਧਾਰਬਲ ਤੋਂ ਆਪਾਂ ਟੱਪਦੇ ਆ ਤੇ ਪਿੱਛੇ ਆ ਬਹੁਤ ਹੀ ਵਧੀਆ ਨਦੀ, ਜਿਹਲਮ ਨਦੀ ਆਂਦੀ ਆ। ਤੇ we are heading toward Sonmarg. Sonmarg ਤੋਂ ਅੱਗੇ ਲੇਹ ਆ। ਬਹੁਤ ਹੀ ਵਧੀਆ ਜਗ੍ਹਾ। ਇੱਧਰਲੇ ਪਾਸੇ ਇੱਥੇ ਬ੍ਰਿਜ ਹੈ, ਬ੍ਰਿਜ ਦੇ ਉੱਪਰ ਪਿਕਚਰਸ ਵਗੈਰਾ ਤੇ ਸਾਰਾ ਕੁਝ ਚੱਲਦਾ ਆ। ਤੇ ਇੱਧਰਲੇ ਪਾਸੇ ਰੈਸਟੋਰੈਂਟ ਆ, ਇੱਧਰਲੇ ਪਾਸੋਂ ਆਪਾਂ ਆਏ ਆ, ਜਾਣਾ ਆਪਾਂ ਇੱਧਰਲੇ ਪਾਸੇ ਨੂੰ। ਤੇ ਬਹੁਤ ਵਧੀਆ ਮੌਸਮ। ਤੇ ਇੱਧਰ ਆਹ ਰੈਸਟੋਰੈਂਟ ਹੈ ਇੱਧਰਲੇ ਪਾਸੇ, ਤੇ ਅੱਗੇ ਜਾ ਰਹੇ ਆ। ਇੱਕ ਗੱਲ ਤੇ ਮੰਨਣ ਵਾਲੀ ਆ ਜੀ, ਜਿੱਦਾਂ ਜਿੱਦਾਂ ਆਪਾਂ Srinagar ਤੋਂ ਬਾਹਰ ਨਿਕਲਦੇ ਆ, ਨਾਰਥ, ਈਸਟ, ਵੈਸਟ, ਸਾਊਥ, ਉੱਦਾਂ ਉੱਦਾਂ ਏਰੀਏ ਵਧੀਆ ਆਉਣ ਲੱਗ ਪੈਂਦੇ, ਪਹਾੜ ਸੋਹਣੇ ਆਉਣ ਲੱਗ ਪੈਂਦੇ, ਰੋਡ ਸੋਹਣੇ ਆਉਣ ਲੱਗ ਪੈਂਦੇ, ਏਅਰ ਕੁਆਲਿਟੀ ਕਲੀਨ ਹੋਣ ਲੱਗ ਪੈਂਦੀ, ਜਿਹੜੇ ਸੀਨ ਹੈ, ਵਿਊ ਹੈ, ਉਹ ਵਧੀਆ ਆਉਣ ਲੱਗ ਪੈਂਦੇ। ਇਹ ਗੱਲ ਮੰਨਣੀ ਪਊਗੀ ਜੀ। ਜਦੋਂ ਆਪਾਂ Sonmarg ਵੱਲ ਨੂੰ ਜਾਂਦੇ ਆ ਤੇ ਰਸਤੇ ਵਿੱਚ ਛੋਟੇ ਛੋਟੇ ਆਹ ਨਦੀ ਨਾਲ ਨਾਲ ਚੱਲਦੀ ਹੈ ਤੇ ਬਹੁਤ ਹੀ ਵਧੀਆ ਛੋਟੇ ਛੋਟੇ ਵਿਊ ਪੁਆਇੰਟ ਆਉਂਦੇ ਨੇ ਜਿਹੜੇ ਬਹੁਤ ਵਧੀਆ ਲੱਗਦੇ ਨੇ। ਤੇ ਆਹ ਪੁੱਲ ਜਿਹਾ ਘੈਂਟ ਜਿਹਾ, ਤੇ ਉਸ ਤੋਂ ਬਾਅਦ ਆਹ ਵਿਊ ਪੁਆਇੰਟ ਤੇ ਨਜ਼ਾਰੇ ਦੇਖਦੇ ਆ। Sonmarg ਇੱਥੋਂ ਰਹਿ ਗਿਆ ਕੋਈ 40 ਕੁ ਕਿਲੋਮੀਟਰ। ਤੇ ਨਦੀ ਦਾ ਬਹਾਵ ਦੇਖੋ। ਇਹ ਨਾਲ ਪਹਾੜੀਆਂ, ਪਹਾੜੀ ਦੇ ਨਾਲ ਨਾਲ ਚੱਲਦੀ ਨਦੀ। ਆਹ ਜਿਹੜੀ ਨਦੀ ਆ, ਇਹ ਸਿੰਧੂ ਨਦੀ ਆ, ਉੱਪਰੋਂ ਗਲੇਸ਼ੀਅਰ ਚੋਂ ਆਉਂਦੀ ਆ। ਤੇ ਪਾਣੀ ਇਹਦਾ ਹੱਥ ਲਾ ਕੇ ਦੇਖਿਆ, ਇੰਨਾ ਠੰਡਾ, ਬਹੁਤ ਜ਼ਿਆਦਾ ਠੰਡਾ ਪਾਣੀ ਹੈ। ਤੇ ਇਹ ਇੱਥੇ ਦਾ ਵਿਊ ਪੁਆਇੰਟ।
ਨਾ, ਆਹ ਬਾਈ ਸਾਡਾ ਸ਼ਿਲਾਜੀਤ ਵੇਚੀ ਜਾਂਦਾ ਤੇ ਇਹਨੂੰ ਪੁੱਛਦੇ ਆ, ਮਾੜਾ ਜਿਹਾ ਉੱਧਰ ਹੋ ਯਾਰ, ਮਾੜਾ ਜਿਹਾ ਇਹਨੂੰ ਪੁੱਛਦੇ ਆ ਕਿ ਇਹਦੀ ਸਪੈਸ਼ਲਟੀ ਕੀ ਆ। ये कैसे पता चलता है कि ये असली है?
इसका पहचान रहता साहब जलाने से। जो नेचुरल शिलाजीत होता है, वो कभी जलता नहीं है।
हाँ।
उसका धागा बनता है। हाँ। अगर इसमें कुछ मिक्स होगा, तुरंत जलाने से जल जाएगा।
जल जाएगा ना? इसका धागा बनता है?
बिल्कुल, बिल्कुल। उसका 150-200 मीटर भी धागा बनेगा जब तक।
ये शिलाजीत है ना?
हाँ, बिल्कुल सर। ये नेचुरल।
अच्छा, तो इसको देते कैसे हैं?
इसको इतना सा बड़ा दाना, मटर के दाने के बराबर, यानी दूध या पानी के गिलास में डालो, घुल जाएगा, घुलने के बाद
चिपचिपी है थोड़ी।
इतना सा बड़ा दाना, मटर का दाना।
ये कैसे देते हो?
ये दिया 180 रुपया तोला।
180 रुपये तोला। Okay, okay, okay. ਹਾਂਜੀ, ਆਹ ਪਹੁੰਚ ਗਏ ਆਪਾਂ ਸੋਨਮਾਰਗ ਤੇ ਤੁਸੀਂ ਦੇਖ ਸਕਦੇ ਹੋ ਕੁਝ ਇਦਾਂ ਦਾ ਵਿਊ ਹੈ। ਤੇ ਆਹ ਬਾਈ ਜੀ, ਇਹ ਘੋੜਿਆਂ ਵਾਲੇ ਮਿਲ ਜਾਂਦੇ ਨੇ, ਉੱਪਰ ਜਿਹੜੀ ਸਨੋਫਾਲ ਹੁੰਦੀ ਹੈ ਉੱਥੇ ਲੈ ਕੇ ਜਾਂਦੇ ਨੇ, ਠੀਕ ਹੈ। ਤੇ ਆਹ ਘੋੜੇ ਤੇ ਆਲੇ ਦੁਆਲੇ ਚੋਟੀਆਂ ਤੇ ਆਹ ਆਲੇ ਦੁਆਲੇ ਦਾ ਦ੍ਰਿਸ਼ ਤੇ ਇਹਨੂੰ ਕਹਿੰਦੇ ਆ ਸੋਨਮਾਰਗ, ਠੀਕ ਹੈ। ਤੇ ਆਹ ਉੱਪਰ ਨੂੰ ਹੁਣ ਆਪਾਂ ਜਾਂਦੇ ਆ ਜਿੱਧਰ ਨੂੰ, ਸਨੋ ਵੱਲ ਨੂੰ। ਕਾਫੀ ਟੂਰਿਸਟ ਆਉਂਦੇ ਨੇ ਦੂਰੋਂ ਦੂਰੋਂ, ਪੰਜਾਬ, ਹਰਿਆਣਾ, ਯੂਪੀ, ਤੇ ਵਧੀਆ ਮਾਹੌਲ ਚਾਲ ਹੈ। ਇੱਧਰ ਕਰਾਊਡ ਘੱਟ ਹੈ ਕਿਉਂਕਿ ਇੱਧਰ ਆਉਣਾ ਡਿਫਿਕਲਟ ਹੈ। This is Sonamarg road, ਬਹੁਤ ਖੁੱਲ੍ਹਾ। ਆ ਪਹਾੜ ਦੀਆਂ ਚੋਟੀਆਂ। ਹਾਂ, ਆ ਇੱਥੇ ਘੋੜੇ ਆ। ਆ ਬੰਦਾ ਸਾਨੂੰ ਕਹਿੰਦਾ ਪਿਆ ਘੋੜਾ ਕਰਨਾ ਵਾ। ਕਿੰਨੇ ਚ ਕਰਦੇ ਹੋ ਘੋੜਾ?
1650 ਰੁਪਏ।
1650 ਚ ਘੋੜਾ, 7 ਕਿਲੋਮੀਟਰ जाता ਉੱਪਰ ਬਰਫ਼ ਦੇਖਣੇ ਆ ਨਾ। ਸੋ ਐਦਾਂ ਦਾ ਮਾਹੌਲ ਚਾਲ ਆ। ਆਹ ਪਹਾੜੀਆਂ ਇੱਥੇ, ਆ ਇੱਥੇ ਕੈਫੇ ਛੋਟਾ ਜਿਹਾ, ਟੈਕਸੀਆਂ ਟੁਕਸੀਆਂ ਤੇ ਲੋਕੀ ਪਹੁੰਚੇ ਪਏ ਆ। ਤੇ ਆਹ ਘੋੜੇ ਇੱਧਰ, ਮੁਸ਼ਕ ਬਹੁਤ ਆਂਦੀ ਹੈ ਇਹਨਾਂ ਦੀ ਲਿੱਦ ਦੀ। ਤੇ ਬਾਕੀ ਜਾਂਦੇ ਆ ਉੱਪਰ ਨੂੰ, ਦੇਖਦੇ ਆ ਜਿੱਥੇ ਤੱਕ ਜਾਣ ਹੁੰਦਾ। ਆ ਇੱਥੇ ਰੇਟ ਹੈ, ਪੋਨੀ, ਪੋਨੀ ਇਹ ਘੋੜੇ ਨੂੰ ਕਹਿੰਦੇ ਨੇ। ਤੇ ਪੋਨੀ ਦਾ ਆਵਰਲੀ ਰੇਟ ਹੈ 500 ਰੁਪਿਆ, ਪੋਨੀ ਟਰੈਕਿੰਗ 2000 ਰੁਪਿਆ ਤੇ 1650 ਰੁਪਿਆ ਲੈਂਦੇ ਨੇ। ਜਿਹੜਾ ਗਲੇਸ਼ੀਅਰ ਆ ਜਿੱਥੇ ਆਪਾਂ ਪਹੁੰਚਣਾ ਵਾ, ਉਹ 7 ਕਿਲੋਮੀਟਰ ਤੇ ਆ। ਤੇ ਵੈਸੇ ਤੇ ਬੰਦਾ ਟਰੈਕਿੰਗ ਵੀ ਕਰ ਸਕਦਾ। ਤੇ ਬਾਕੀ ਇੱਥੇ ਹੈਪਤ ਕੁੰਡ ਗਲੇਸ਼ੀਅਰ ਹੈ, ਲੈਡਰ ਵਾਸ ਹਿੱਲ ਸਾਈਡ ਵੈਲੀ ਹੈ ਤੇ ਇਹਨਾਂ ਦੇ ਡਿਫਰੈਂਟ ਡਿਫਰੈਂਟ ਪ੍ਰਾਈਸਿਸ ਹੈ। ਤੇ ਆਹ ਗਲੇਸ਼ੀਅਰ ਆ, ਆਪਾਂ ਇੱਧਰ ਨੂੰ ਜਾਣਾ ਤੇ ਆਹ ਦੇਖ ਸਕਦੇ ਹੋ। ਤੇ ਆਹ ਬੰਦੇ ਆ ਗਏ।
ਆਪਾਂ ਆਹ ਥੱਲੋਂ ਟੌਪ ਤੇ ਆਏ ਆ ਤੇ ਜਿੱਦਾਂ ਜਿੱਦਾਂ ਆਪਾਂ ਉੱਪਰ ਜਾਈ ਜਾਂਦੇ ਆ, ਉੱਦਾਂ ਉੱਦਾਂ ਪਰਬਤ ਜਿਹੜੇ ਪਹਾੜ ਹੈ ਹੋਰ ਖੂਬਸੂਰਤ ਹੋ ਜਾਂਦੇ, ਵਿਊ ਹੋਰ ਖੂਬਸੂਰਤ ਹੋਈ ਜਾਂਦਾ। ਤੇ ਮੈਂ ਥੋੜ੍ਹੀ ਜਿਹੀ ਟੌਪ ਤੇ ਆ, ਉੱਥੋਂ ਤੁਹਾਨੂੰ ਦਿਖਾ ਸਕਦਾ ਇਹ ਇੱਦਾਂ ਪਰਬਤ ਜਿੱਥੇ ਗਲੇਸ਼ੀਅਰ, ਜਿੱਥੇ ਲੋਕ ਟਰੈਕਿੰਗ ਕਰਕੇ ਘੋੜਿਆਂ ਤੇ, ਜਿਹਨੂੰ ਪੋਨੀ ਟਰੈਕਿੰਗ ਕਹਿੰਦੇ ਆ, ਕਰਕੇ ਜਾਂਦੇ ਨੇ। ਹੁਣ ਮੈਂ ਇੱਥੇ ਜਾਵਾਂਗਾ ਦੇਅਰ। ਸੋ ਇਹ ਆ ਸੋਨਮਾਰਗ, ਤੁਸੀਂ ਦੇਖਦੇ Sonmarg ਦੀਆਂ ਖੂਬਸੂਰਤ ਪਹਾੜੀਆਂ। ਐਵੇਂ ਨਹੀਂ ਲੋਕੀ ਕਹਿੰਦੇ kashmir, kashmir ਦੀ ਬਿਊਟੀ ਪੂਰੀ ਦੁਨੀਆ 'ਚ ਮਸ਼ਹੂਰ ਹੈ। ਜਿਵੇਂ ਸਵਿਟਜ਼ਰਲੈਂਡ ਉਵੇਂ kashmir। ਇਹਦੀ ਡਿਫਰੈਂਟ ਆ ਬਿਊਟੀ, ਬਟ ਦੋਨਾਂ ਦਾ ਮੁਕਾਬਲਾ ਨਹੀਂ ਹੈਗਾ ਕੋਈ, ਆਪਾਂ ਕੰਪੈਰੀਜ਼ਨ ਨਹੀਂ ਕਰ ਸਕਦੇ। ਬਹੁਤ ਹੀ ਵਧੀਆ ਆ ਵੈਲੀ ਹੈ, ਇੱਥੇ ਲੋਕੀ ਸਟੇ ਵੀ ਕਰਦੇ ਨੇ ਦੂਰ ਤੱਕ। ਇਹ ਤੋਂ ਅੱਗੇ ਆਪਾਂ ਕਾਰਗਿਲ, ਡਰਾਸ, ਦਰੈਸ ਜਾ ਸਕਦੇ ਹਾਂ। ਆਹ ਥੋੜ੍ਹਾ ਜਿਹਾ ਰਹਿ ਗਿਆ ਟਰੈਕਿੰਗ ਤੇ ਸਿੱਧੀ ਚੜ੍ਹਾਈ ਨਾ ਤੇ ਸਾਹ ਬਹੁਤ ਚੜ੍ਹਦਾ। ਤੇ ਲੋਕੀ ਤੇ ਆਹ ਦੇਖੋ ਜਿਹੜੇ ਘੋੜਿਆਂ ਤੇ ਜਾ ਰਹੇ ਨੇ ਥੱਲੇ, ਇਹ ਉੱਪਰ ਜਾ ਰਹੇ ਨੇ ਗਲੇਸ਼ੀਅਰ ਦੇਖਣ, ਟਰੈਕਿੰਗ ਵੀ ਕਰਦੇ ਨੇ। ਪਰ ਆਪਾਂ ਪਰਸੋਂ ਗੁਲਮਾਰਗ ਦੀ ਟਰੈਕਿੰਗ ਕੀਤੀ ਸੀ ਤੇ ਇਹ ਵੀ ਸੇਮ ਹੀ ਹੈ। ਬਰਫ਼ ਨਾਲ ਉੱਥੇ ਖੇਡਾਂ ਖੇਡਣੀਆਂ, ਸਕੇਟਿੰਗ ਵਗੈਰਾ, ਜਦ ਬਰਫ਼ ਦੇ ਥੱਲੋਂ ਆਉਣਾ, ਥੱਲੇ ਆਉਣਾ। ਆਹ ਪਹਾੜ ਨੇ, ਬਰਫ਼ ਪਈ ਆ। ਤੇ ਕਹਿੰਦੇ ਜੀ ਸਰਦੀਆਂ ਦੇ ਵਿੱਚ ਸਾਰੇ ਜਿੱਥੇ ਆਪਾਂ ਖੜ੍ਹੇ ਵੀ ਆ, ਸਾਰੇ ਇਹ ਬਰਫ਼ ਪੈ ਜਾਂਦੀ ਆ, ਢੱਕ ਜਾਂਦੇ ਆ ਬਰਫ਼ ਦੇ ਨਾਲ ਸਾਰੇ ਪਹਾੜ। ਇਹ ਨਜ਼ਾਰਾ ਇੱਥੋਂ ਕੁਛ ਇੱਦਾਂ ਦਾ। ਹਾਂਜੀ, ਇਹ ਟੌਪ ਤੇ ਪਹੁੰਚ ਗਏ ਆ Sonmarg ਦਾ ਜਿਹੜਾ ਟੌਪ, ਸਾਹਮਣੇ ਗਲੇਸ਼ੀਅਰ, ਤੇ ਇੱਧਰੋਂ ਆਏ ਆ ਆਪਾਂ। ਤੇ ਆਹ ਦੇਖੋ ਲੋਕ ਤੁਰੇ ਫਿਰਦੇ, ਇੱਧਰ ਵੀ ਝਰਨਾ।
Gurpreet जी के तो अपने उसमें सब्सक्राइबर दिखा दो ना, ये बच्चे देखो, ये सब्सक्राइबर हेलो हाय करेंगे।
ਇਹ ਵੀ ਬਾਈ ਜੀ ਸਾਰੇ ਲਦਾਖ ਜਾ ਰਹੇ ਨੇ, ਠੀਕ ਹੈ।
सब्सक्राइबर के गुरमीत जी के।
ਹਾਂਜੀ, ਇਹ ਭਾਈ ਜੀ ਦਾ ਚੈਨਲ ਹੈ ਮੂੜੀ ਪਹਾੜੀ, ਪਹਾੜੀ।
पहाड़ी।
ਇਹ ਸਾਰੇ ਜਾਣੇ ਗਰੁੱਪ। ਭਾਈ ਕਿੱਥੋਂ ਆਏ? ਦਿੱਲੀੋਂ?
हाँ।
ਦਿੱਲੀ ਸੇ, ਅੱਛਾ ਠੀਕ ਹੈ। ਸੋ ਬਹੁਤ ਦੁਨੀਆ ਜਾ ਰਹੀ ਹੈ ਲਦਾਖ ਹੁਣ ਹੌਲੀ ਹੌਲੀ। ਆ ਵੈਲੀ ਦਾ ਵਿਊ ਤੁਸੀਂ ਦੇਖ ਸਕਦੇ ਹੋ।
ਇਹ ਟੌਪ ਤੇ ਪਹੁੰਚ ਗਏ ਆ, ਥੱਲੋਂ ਆਏ ਆ ਤੇ ਇੱਥੋਂ ਹੁਣ ਆਪਾਂ ਥੱਲੇ ਨੂੰ ਜਾਵਾਂਗੇ। This is Sonmarg, great, amazing, beautiful Sonmarg. ਇੱਦਾਂ ਦੇ ਕੈਫੇ ਆ ਇੱਥੇ। ਜਦੋਂ ਆਪਾਂ ਸੋਨਮਾਰਗ ਰੁਕਦੇ ਆ ਤੇ ਇੱਦਾਂ ਦੇ ਕੈਫੇ ਆ ਤੇ ਆਹ ਰੈਸਟੋਰੈਂਟ ਟਾਈਪ ਜੇ, ਤੇ ਅੰਦਰ ਆ ਸਮੋਸੇ ਵਗੈਰਾ ਤੇ ਬ੍ਰੈਡ ਤੇ ਮਟਰੀ ਮੁਟਰੀ ਤੇ ਆਹ ਇੱਕ ਇਹਨਾਂ ਦਾ ਪਤਾ ਨਹੀਂ ਕੀ ਆ, ਇਹ ਮਿਲ ਜਾਂਦਾ। ਤੇ ਰੇਟ ਵੀ ਸਹੀ ਆ ਇਹਨਾਂ ਦਾ, 20 ਰੁਪਏ ਦਾ ਬ੍ਰੈਡ ਪਕੌੜਾ, ਬਾਕੀ ਵੀ 10 ਰੁਪਏ ਦਾ ਸਮੋਸਾ ਵਗੈਰਾ। ਬਾਕੀ ਇਹਨਾਂ ਦੀ ਆਪਣੀ ਡਿਸ਼ ਜਿਹੜੀ ਬਿਰਿਆਨੀ 140 ਰੁਪਏ ਦੀ ਪਲੇਟ ਦਿੰਦੇ ਨੇ, ਠੀਕ ਹੈ, ਤੇ ਵਧੀਆ। ये चाय चाय भी बनाते हैं।
जी सर।
भाई, मुझे बताओ, जो मतलब लद्दाख चलता रहता है सारा साल, लोग जाते रहते हैं?
लद्दाख तो लगभग 4 महीने बंद रहता है ये।
4 महीने बंद रहता है?
यहाँ से इस रोड से।
अच्छा, ठीक है। यहाँ तक आते हैं लोग, है ना?
यहाँ तक।
कि जोजिला पास तक?
मैंने जो पास नहीं।
यहाँ तक लोग आते हैं।
मार्च में खुलता है आगे से।
मार्च में जाने शुरू कर देते हैं, मार्च से यहाँ
बंद रहता है, मतलब जनवरी से।
जनवरी से मार्च तक बंद, यहाँ तक लोग आते हैं ना, उसके बाद फिर चलना शुरू हो जाते हैं दिसंबर तक, है ना?
मार्च तक बंद रहता है। फिर आगे चलने जाए दिसंबर।
अच्छा, बर्फ में ही जाते हैं?
बर्फ़ में तो ये बंद ही होता है, पूरा रोड ही बंद होता है बर्फ।
अच्छा, बंद होता है। अच्छा, मतलब कम से कम मतलब ये 7-8 मंथ खुलता है ना? अच्छा, लद्दाख तक लोग 7-8 मंथ जाते हैं ना?
जी।
ठीक है। ये क्या है, कौन सी डिश है ये? पूड़ी का आटा। अच्छा, मैं कोई डिश है। अच्छा, ये चने है ना?
जी सर।
ठीक है, ठीक है ना, ठीक है, ठीक है। अच्छा है, ठीक है। ये भाई लोग बिरयानी खा रहे हैं।